ਉਹ ਮੇਰੇ ਦਾਦੇ ਨੇ ਸਿਖਾਇਆ ਕੰਮ ਆਪ ਕਰਨਾ, ਮੈਨੂੰ ਗੈਰਾਂ ਦੇ ਮੋਢਿਆਂ ਤੇ ਮਾਣ ਨਾ ਕੋਈ। ਉਹ ਜਿਹੜੀ ਖਰਚੇ ਬਰਾਬਰ ਨਹੀਂ ਤੇਰੇ ਜੱਟ ਦੇ, ਮੈਨੂੰ ਹਜੇ ਤੱਕ ਲੱਭੀ ਐਸੀ ਜਾਨ ਨਾ ਕੋਈ।
ਪਹਿਲਾਂ ਤਾਂ ਜਾ ਕੇ ਤੇ ਦਾਦੇ ਨੂੰ ਫੜੋ ਜਿਹਨੇ ਆਪ ਭੈੜੇ ਭੈੜੇ ਜਿਹੇ ਕੰਮ ਕਰਨੇ ਸਿਖਾਏ ਆ।
ਸਾਰੇ ਕੰਮ ਦੀ।
ਦੂਜੀ ਗੱਲ ਇਹ ਇਦਾਂ ਦੀ ਇੱਕ ਹੋਰ ਹੁੰਦੀ ਸੀ ਪਹਿਲਾਂ ਮੂਸੇ ਵਾਲੇ ਦੇ ਗਾਣੇ ਬਣਾਉਂਦੀ ਹੁੰਦੀ ਸੀ, ਪਤਾ ਨਹੀਂ ਕੀ ਨਾਮ ਸੀ ਉਹਦਾ। ਇਹ ਕਬਜ਼ ਦੀ ਸਟੇਜ ਹੁੰਦੀ ਆ, ਉਹ ਪਹਿਲੀ ਸਟੇਜ ਤੇ ਸੀਗੀ ਤੇ ਉਹਨੂੰ ਆਪਾਂ ਨੇ ਇਲਾਜ ਦੱਸਤਾ ਸੀਗਾ ਹਨਾ ਸਾਰਾ, ਪਹਿਲਾਂ ਵੀਡੀਓ ਬਣਾਈ ਸੀ ਉਹਦੇ ਤੇ। ਜਿਹੜੇ ਹਿਸਾਬ ਨਾਲ ਇਹ ਮੂੰਹ ਬਣਾਉਂਦੀ ਭੈੜੇ ਭੈੜੇ ਜੇ ਹਨਾ, ਤਾਂ ਇਹਦਾ ਮੈਨੂੰ ਲੱਗਦਾ ਜਾਂ ਤਾਂ ਬਵਾਸੀਰ ਵਾਲਾ ਸਿਸਟਮ ਹੈ ਜਾਂ ਫਿਰ ਕੋਈ ਲਾਸਟ ਸਟੇਜ 'ਤੇ ਪਹੁੰਚੀ ਹੋਈ ਆ। ਆਉਂਦੀ ਨਹੀਂ ਸਟੇਜ ਵਿੱਚ, ਬਸ ਪੱਥਰ ਵਰਗੀ ਹੋ ਜਾਂਦੀ ਹੈ ਲਾਸਟ 'ਚ। ਤੇ ਇਹਦਾ ਇਲਾਜ ਹੋਰ ਕੋਈ ਨਹੀਂ ਹੈਗਾ, ਇਹ ਬੰਗਾਲੀ ਬੰਗੂਲੀ ਬਾਬੇ ਕਰਦੇ ਆ। ਇਹ ਜਿਹੜੀਆਂ ਛੋਟੀਆਂ ਮੋਟੀਆਂ ਦਵਾਈਆਂ ਉਹ ਕੰਮ ਨਹੀਂ ਆਉਂਦੀਆਂ, ਲਾਸਟ ਸਟੇਜ 'ਤੇ ਪਹੁੰਚੀ ਹੋਈ ਆ ਜਿਹੜੇ ਹਿਸਾਬ ਨਾਲ ਮੂੰਹ ਬਣਾ ਰਹੀ ਆ ਬਾਈ।
ਕੁਝ ਤੋਂ ਗੜਬੜ ਹੈ, ਜ਼ਰੂਰ ਕੋਈ ਨਾ ਕੋਈ ਗੜਬੜ।
ਸੋ ਬੀਬੀ ਨੂੰ ਬੇਨਤੀ ਆ ਕਿ ਚੰਗੀ ਤਰ੍ਹਾਂ ਇਲਾਜ ਕਰਾਓ ਆਪਣਾ, ਨਹੀਂ ਤਾਂ ਕੰਮ ਔਖਾ ਹੋ ਸਕਦਾ, ਇਹ ਬਹੁਤ ਵੱਧ ਜਾਂਦੀ ਹੈ ਬਿਮਾਰੀ।
ਬਾਤ ਤਾਂ ਸਹੀ ਹੈ।
ਸੋ ਮੇਰੀ ਆਵਾਮ ਨੂੰ ਬੇਨਤੀ ਹੈ ਵੀ ਇਦਾਂ ਗਾਲਾਂ ਗੂਲਾਂ ਨਾ ਕੱਢਿਆ ਕਰੋ, ਇਹ ਇੱਕ ਤਕਲੀਫ ਹੁੰਦੀ, ਬਿਮਾਰੀ ਹੁੰਦੀ ਹੈ ਤੇ ਇਹਨਾਂ ਦਾ ਸਪੋਰਟ ਕਰਿਆ ਕਰੋ। ਤੇ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ 'ਚ।